ਬੜੀ ਚੁੱਪ ਰਹਿ ਗਿਆ ਤਾਂ ਕਰ ਗਿਆ ਉਹ ਬਗਾਇ ਜਵਾਰ ਕੀ ਤਾਂ ਬੜਾ ਤੋਹ ਤੂੰ ਵੀ ਦੇਖ ਲੈਣ ਗਿਆ ਗਿਆ ਤੇਰ ਕਾ ਆਂਦੀ ਕਹੂੰ ਕੀ ਤੋਨੇ ਡਾਕਟਰ ਜਨਾਜ ਮੇਰਾ ਭਾਂਜਾਇਆ ਜਿਹੜਾ ਕਿ ਆਪਣੀ ਮੈਡੀਕਲ ਦੀ ਪੜ੍ਹਾਈ ਕੰਪਲੀਟ ਕਰਕੇ ਵਾਪਸ ਆਉਣ ਵਾਲਾ ਸੀ ਦੋਨਾਂ ਦੀ ਮੌਕੇ ਤੇ ਡੈਥ ਹੋਈ ਮੇਰਾ ਇੱਕ ਸਾਲ ਜੂਨੀਅਰ ਸੀਗਾ ਉਹ ਤੇ ਮੇਰਾ ਕਿਵੇਂ ਬਣੀ ਉੱਠਨੀ ਐ ਮੈਂ ਵਧੀਆ ਪਿਆਰ ਪੈ ਗਿਆ ਸੀ ਜੀ ਕਾਫੀ ਧੇਰ ਤੋਂ ਮਤਲਬ 2-3 ਸਾਲ ਹੋ ਗਿਆ ਜਿੱਥੇ ਸੀ ਕਾਰ Honda City ਇਹ ਮੇਰੇ ਭਾਂਜੇ ਦੀ ਸੀਗੀ ਲੇਕਿਨ ਇਹ ਪਿੱਛੇ ਬੈਠਾ ਸੀ ਰਾਈਟ ਸਾਈਡ ਤੇ ਦੂਸਰਾ ਲੜਕਾ ਜੀ ਦੀ ਡੈਥ ਹੋਈ ਆ ਉਹ ਵੀ ਪਿੱਛੇ ਬੈਠਾ ਸੀ ਇਹਨਾਂ ਦੇ ਦੋ ਜੂਨੀਅਰ ਕਲੀਕ ਕਾਰ ਨੂੰ ਚਲਾ ਰਹੇ ਸੀ ਇੱਕ ਜਿਹੜਾ ਇੱਕ ਸਾਹਮਣੇ ਬੈਠਾ ਸੀ ਇੱਕ ਚਲਾ ਰਿਹਾ ਸੀ ਬਾਕੀ ਤੇ ਤਰਤੀਸ ਚ ਦੇਖ ਲੈਣਗੇ ਕੀ ਹੋਇਆ ਮੈਂ ਪਰ ਮੈਂ ਜੋ ਦੇਖਿਆ ਬਹੁਤ ਦੁਖ ਸੀ ਮੈਂ ਜਿਹੜੇ ਦੂਸਰਾ ਲੜਕਾ ਲੁਧਿਆਣੇ ਤੋਂ ਉਹਦੀ ਜਿਨ੍ਹਾਂ ਦੀ ਡੈਥ ਹੋਈ ਹੈ ਉਹਦੇ ਫਾਦਰ ਸਾਹਿਬ ਨੂੰ ਵੀ ਮਿਲਿਆ ਬਹੁਤ ਹੀ ਮੰਦ ਭਾਗੀ ਘਟਨਾ ਹੈ ਕੋਈ ਸ਼ਬਦ ਅਲਫਾਜ਼ ਨਹੀਂ ਹੈਗੇ ਜਿਨ੍ਹਾਂ ਨਾਲ ਇਸ ਗੱਲ ਨੂੰ ਦੱਸਿਆ ਜਾ ਸਕਦਾ ਕਿਹਾ ਜਾ ਸਕਦਾ ਵਿਆਖਿਆ ਕੀਤੀ ਜਾ ਸਕਦੀ ਹੈ ਕਿ ਕੀ ਹੋਇਆ ਪਰ ਪੱਕੀ ਗੱਲ ਹੈ ਕਿ ਸਵਾ 11 ਵਜੇ ਦਾ ਟਾਈਮ ਸੀ ਚਾਰੋਂ ਜਾਣੇ ਗੱਡੀ ਦੇ ਵਿੱਚ ਸੀਗੇ ਔਰ ਮਾਲ ਰੋਡ ਦੇ ਉੱਪਰ ਸੈਂਟਰਲ ਰੇਲਿੰਗ ਦੇ ਨਾਲ ਗੱਡੀ ਟਕਰਾਈ ਹੈ ਮੈਂ ਮੌਕਾ ਦੇਖਿਆ ਮੌਕੇ ਤੇ ਦੇਖਿਆ ਜਿਹੜੀ ਮੈਂ ਰਿਕਵੈਸਟ ਵੀ ਕਰੂੰਗਾ ਕਾਰਪੋਰੇਸ਼ਨ ਬਠਿੰਡਾ ਨੂੰ ਕਿ ਪੁਲਿਸ ਉਸ ਸੈਂਟਰਲ ਰੇਲਿੰਗ ਦੇ ਡਾਡਾ ਇੰਜੀਨੀਅਰਿੰਗ ਡੈਫੈਕਟ ਹੈ ਉਹਨੂੰ ਇੱਕ ਵਾਰੀ ਗੌਰਿਆ ਜਾਏ ਰਿਮੂਵ ਕੀਤਾ ਜਾਏ ਕਿਉਂਕਿ ਮੇਰੀ ਪੁਲਿਸ ਟੀਮ ਜਿਹੜੀ ਉੱਥੇ ਖੜੀ ਸੀ ਜਿਹੜੇ ਚਸ਼ਮਦੀਤ ਗਵਾਹ ਨੇ ਜਿਨ੍ਹਾਂ ਨੇ ਸਾਰਾ ਕੁਝ ਦੇਖਿਆ ਉਹ ਕਹਿੰਦੇ ਜੀ ਉਸ ਜਗ੍ਹਾ ਤੇ ਕਾਫੀ ਐਕਸੀਡੈਂਟ ਹੁੰਦੇ ਨੇ ਮੈਂ ਤੇ ਇਹੀ ਬੇਨਤੀ ਕਰੂੰਗਾ ਬਠਿੰਡਾ ਕਾਰਪੋਰੇਸ਼ਨ ਨੂੰ ਵੀ ਇੱਕ ਵਾਰੀ ਉਹਨੂੰ ਇੰਜੀਨੀਅਰਿੰਗ ਦੇ ਤੌਰ ਤੇ ਵੀ ਦੇਖਿਆ ਜਾਏ ਕਿ ਕਿਸੇ ਹੋਰ ਬੱਚਿਆਂ ਦੀ ਨੌਜਵਾਨ ਦਾ ਲਾਸ ਨਾ ਹੋਵੇ ਉਹਨੇ ਕੇ ਮੰਗਦਾ ਕੇ ਡੜਿਆ